ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ।
ਬਹੁਤ ਹਾਰਡ ਹੈ। ਮੌਸਮ ਦੇਖੋ ਕਿੰਨਾ ਪਿਆਰਾ ਯਾਰ।
ਕਿੱਥੋਂ ਸ਼ੁਰੂ ਕਰੀਏ ਤੇ ਕਿਵੇਂ ਸ਼ੁਰੂ ਕਰੀਏ? ਨਾ ਗੁੱਸਾ ਮੁਖੜੇ ਤੇ। ਹੋਰ ਵੀ ਮਿੱਤਰੋ, ਕਿਵੇਂ ਲੱਗਿਆ ਫਿਰ ਆਪਣਾ ਗਾਣਾ? ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਤੰਦਰੁਸਤ ਰਹੋ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਗੁੱਡ ਮਾਰਨਿੰਗ ਹੋ ਗਈ ਆ। ਅੱਜ ਦੀ ਗੁੱਡ ਮਾਰਨਿੰਗ ਆਪਾਂ ਇਕੱਲੇ ਹੀ ਆ ਯਾਰ ਅੱਜ ਤੇ।
ਅੱਜ ਦੀ ਹੋਈ ਆਪਣੀ ਕੱਲਿਆਂ ਦੀ, ਚਲੋ ਕੋਈ ਨਹੀਂ।
ਅੱਜ ਵੇਖਦੇ ਹਾਂ ਕੀ ਬਣਦਾ। ਚਲੋ ਮਿਲਦੇ ਹਾਂ, ਆ ਜਾਓ।
ਨੂਰ ਨੂੰ ਲੈ ਚੱਲੇ ਆਪਾਂ ਸੈਰ ਕਰਾਉਣ। ਸੈਰ ਕਰਨ ਆ ਗਈ ਯਾਰ ਨੂਰ, ਆਪਾਂ ਜਾਵਾਂਗੇ ਅੱਜ ਸੈਰ। ਆਇਆ ਨੂਰ, ਨੂਰ ਯਾਰ ਸੌਂਦੀ ਬਹੁਤ ਘੱਟ ਆ ਯਾਰ। ਆਇਆ ਉਰੇ ਆ। ਅੱਜ ਤੇਰੀ ਸੈਰ ਲੰਬੀ ਕਰਾ ਦੇਣੀ ਆ। ਹਗਨ ਮੂਤਨ ਕਰ ਲਾ ਆਪਦਾ, ਹਗਨ ਪੂਰ ਕਰ ਲਾ ਛੇਤੀ। ਅਬੇ ਮਿੱਤਰੋ, ਨੂਰ ਚੱਲੀ ਆ ਸੈਰ ਕਰਨ। ਇਹ ਰੋਟੀ ਖਾ ਕੇ ਆਈ ਸੀਗੀ, ਆਪਦਾ ਖਾਣਾ ਖਾਣਾ ਛਕ ਕੇ ਆਈ ਸੀਗੀ ਤੇ ਹੁਣ ਇਹ ਇਧਰ ਹਗਨਪੁਰ ਆਈ ਆ। ਇਹ ਲੈ ਵੀ ਮਿੱਤਰੋ, ਹਗਨਪੁਰ ਹੋ ਚੱਲਿਆ ਵਾ। ਇਹ ਰਿਕੁਐਸਟ ਨਹੀਂ ਕਰਦੇ। ਸਤਿ ਸ੍ਰੀ ਨੂਰ ਆਇਆ। ਇਹ ਚੱਲ ਚੱਲ ਗਏ ਆ ਉੱਥੇ। ਹੁਣ ਤੂੰ ਸਾਰਾ ਦਿਨ ਆਰਾਮ ਕਰਨਾ, ਖਾਣਾ ਦਾਣਾ ਛਕ ਲਿਆ, ਤੂੰ ਸੌਣਾ ਹੀ ਆ, ਹੋਰ ਤੂੰ ਕੋਈ ਕੰਮ ਨਹੀਂ ਕਰਨਾ। ਬਸ ਤੇਰੇ ਨਿਆਰੇ ਆ, ਸੌਣਾ ਹੀ ਆ ਬਸ। ਓਕੇ, ਸਤਿ ਸ਼੍ਰੀ ਅਕਾਲ ਮਿੱਤਰੋ, ਜੰਟਾ ਜੀ ਆ ਚੁੱਕੇ ਨੇ। ਇਧਰ ਰਾਣੀ ਜੀ, ਗੁੱਡ ਮਾਰਨਿੰਗ ਹੋ ਚੁੱਕੀ ਹੈ ਸਾਡੀ। ਪਹਿਲਾਂ ਵੀ ਹੋਈ ਸੀ, ਹੁਣ ਫੇਰ ਹੋ ਗਈ ਆ। ਚਲੋ ਵੇਖਦੇ ਕੀ ਬਣਦਾ ਅੱਜ। ਵਿਹਲੇ ਆ ਬਈ ਅਜੇ ਤਾਂ ਕੋਈ ਕੰਟੈਕਟ ਨਹੀਂ ਲੱਭ ਰਿਹਾ ਯਾਰ ਕੁਛ ਕਰਨ ਨੂੰ, ਕੀ ਕਰੀਏ ਯਾਰ। ਜਿਮ ਜੁਮ ਦਾ ਕਰਦੇ ਆ ਕੋਰਸ, ਜੁਆਇਨ ਕਰਦੇ ਜਿਮ, ਬੰਦਾ ਜਿਮ ਲਾ ਲੈਂਦਾ ਵਾ। ਚਲੋ ਕੋਈ ਨਹੀਂ, ਦੇਖਦੇ ਕੀ ਬਣਦਾ। ਓਕੇ।
ਬਹੁਤ ਹਾਰਡ ਹੈ। ਹਾਂ ਨਹੀਂ ਦੇਖ ਗਿਆ ਵਾ ਆਇਆ। ਇਹ ਆ ਸਾਡਾ ਸ਼ੇਰ ਲੱਲੂ ਰਾਮ। ਅੱਜ ਦਾ ਵਲੋਗ ਅੱਜ ਦਾ ਵਲੋਗ ਆਪਣਾ ਬਹੁਤ ਹੀ ਹੱਦ ਤੱਕ ਖਾਲੀ ਗਿਆ ਵਾ। ਕਰਨ ਕਰਾਉਣ ਨੂੰ ਕੁਛ ਨਹੀਂ ਸੀਗਾ, ਵਿਹਲੇ ਸੀਗੇ, ਇਕੱਲੇ ਸੀਗੇ, ਨਾ ਕਿਸੇ ਪਾਸੇ ਗੇੜਾ ਵੱਜਿਆ ਵਾ। ਅੱਜ ਦਾ ਵਲੋਗ ਆਪਣਾ ਵੈਸੇ ਹੀ ਸੀਗਾ, ਵੈਸੇ ਚੀਜ਼ਾਂ ਦੇ। ਅੱਜ ਵੈਸੇ ਆਪਾਂ ਕਿਤਾਬ ਪੜ੍ਹੀ ਆ ਮਹਾਰਾਣੀ ਜਿੰਦਾ, ਕਾਫੀ ਸੋਹਣੀ ਕਿਤਾਬ ਆ ਤੇ ਦਰਸ਼ਨ ਕਰਾ ਦਿੰਦੇ ਆਪਾਂ ਤੁਹਾਨੂੰ ਕਿਤਾਬ ਦੇ ਦੋ ਮਿੰਟ।
ਅੱਜ ਆਪਾਂ ਪੜ੍ਹੀ ਕਿਤਾਬ ਮਹਾਰਾਣੀ ਜਿੰਦਾ, ਕਿਤਾਬ ਪੜ੍ਹੀ ਆ। ਆਪਾਂ ਆ ਗਏ ਇੱਥੇ, ਜਾਂਦੀ ਡੋਲੀ ਵੇਖ ਕੇ ਮਾਂ ਅਸੀਸਾਂ ਦਿੰਦੀ ਏ। ਇੱਥੋਂ ਸ਼ੁਰੂ ਕਰਾਂਗੇ ਆਪਾਂ ਹੁਣ ਇੱਥੋਂ, ਤੇ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਆ। ਕਿਤਾਬਾਂ ਪੜ੍ਹ ਲਿਆ ਕਰੋ ਬਾਈ, ਫੋਨ ਛੱਡ ਦਿਆ ਕਰੋ ਤੇ ਕਿਤਾਬਾਂ ਪੜ੍ਹ ਲਿਆ ਕਰੋ। ਫੋਨ ਜ਼ਿਆਦਾ ਦੇਖਣਾ ਵੀ ਸਿਹਤ ਲਈ ਹਾਨੀਕਾਰਕ ਆ। ਕਿਤਾਬਾਂ ਕਤੂਬਾਂ ਪੜ੍ਹ ਕੇ ਬੰਦੇ ਨੂੰ ਨੌਲੇਜ ਮਿਲਦੀ ਆ। ਫੋਨ ਤਾਂ ਟੈਨਸ਼ਨ ਹੀ ਦਿੰਦਾ, ਕਿਤੇ ਉਹਦੀ ਖਬਰ ਦੇਖ ਲਈ, ਉਹਦੀ ਖਬਰ ਦੇਖ ਲਈ, ਉਹਨੂੰ ਮਾਰਤਾ ਤੇ ਉਹਨੂੰ ਵੱਢਤਾ, ਜਾਂ ਕੁੜੀਆਂ ਦੇਖ ਲਈਆਂ ਇੰਸਟਾਗ੍ਰਾਮ 'ਤੇ, ਰੀਲਾਂ 'ਤੇ। ਅਤੇ ਹੋਰ ਕੀ ਆ, ਕਿਤਾਬਾਂ ਪੜ੍ਹ ਲਿਆ ਕਰੋ। ਮੈਂ ਬਾਹਲਾ ਸਿਆਣਾ ਨਹੀਂ ਹੈਗਾ। ਬਸ, ਸਤਿ ਸ੍ਰੀ ਅਕਾਲ। ਅੱਜ ਆਪਾਂ ਕਰਦੇ ਹਾਂ ਗੱਲਾਂ ਅਤੇ ਦਿਲ ਦੀਆਂ ਗੱਲਾਂ ਕਰਦੇ ਅੱਜ ਯਾਰ, ਜੀ ਕਰਦਾ ਕਰਨ ਨੂੰ। ਅੱਜ ਦਿਲ ਦੀਆਂ ਗੱਲਾਂ ਸੁਣਾਉਂਦੇ ਤੁਹਾਨੂੰ। ਕਿੱਥੋਂ ਸ਼ੁਰੂ ਕਰੀਏ ਅਤੇ ਕਿਵੇਂ ਸ਼ੁਰੂ ਕਰੀਏ, ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਕਿਉਂਕਿ ਮੈਂ ਇੰਨਾ ਸਿਆਣਾ ਨਹੀਂ ਹੈਗਾ ਕਿਸੇ ਨੂੰ ਸਮਝਾਵਾਂ। ਜੇ ਕੋਈ ਤੁਹਾਨੂੰ ਇਗਨੋਰ ਕਰਕੇ ਛੱਡ ਜਾਂਦਾ ਗਾ, ਤੁਹਾਡੇ ਕੰਨੀ ਦੇਖਦਾ ਨਹੀਂ ਗਾ, ਅਤੇ ਤੁਸੀਂ ਟੈਨਸ਼ਨ ਟੂਨਸ਼ਨ ਨਹੀਂ ਲੈਣੀ ਗੀ ਕਿਸੇ ਗੱਲ ਦੀ। ਉਹਨੂੰ ਤੁਹਾਡੀ ਲੋੜ ਨਹੀਂ ਗੀ, ਤਾਂ ਹੀ ਤੁਹਾਨੂੰ ਇਗਨੋਰ ਕਰ ਛੱਡਿਆ ਉਹਨੇ। ਅਤੇ ਘਰੇ ਜਾਓ, ਆਪਦੇ ਮਾਂ ਪਿਓ ਨੂੰ ਮਿਲੋ, ਜੱਫੀ ਪਾਓ, ਹੱਸੋ ਖੇਡੋ, ਗੱਲਾਂ ਕਰੋ, ਸਵਾਦ ਆਉਂਦਾ ਬਾਬੇ ਵੱਖਰਾ। ਲੋਕਾਂ ਦਾ ਕੀ ਯਾਰ,
ਦੇਖੋ ਕਿੰਨਾ ਪਿਆਰਾ ਯਾਰ।
ਲੋਕਾਂ ਦਾ ਕੀ ਆ ਬ్రో। ਲੋਕ ਤਾਂ ਅਮਰੂਦ ਲੈ ਕੇ ਕਹਿਣਗੇ ਮਿੱਠੇ ਆ, ਬਾਅਦ 'ਚ ਉਹਨਾਂ ਦੇ ਲੂਣ ਮਿਰਚਾਂ ਲਾ ਲਾ ਖਾਂਦੇ ਆ, ਚਾਟ ਬਣਾ ਬਣਾ ਖਾਂਦੇ ਆ। ਲੋਕਾਂ ਦੀ ਟੈਨਸ਼ਨ ਨਹੀਂ ਲੈਣੀ ਗੀ। ਲੋਕਾਂ ਨੇ ਤਾਂ ਗੁਰੂ ਨਾਨਕ ਦੇਵ ਜੀ ਨੂੰ ਗਾਲਾਂ ਕੱਢਤੀਆਂ ਸੀ, ਚੰਗਾ ਮਾੜਾ ਕਹਿੰਦੇ ਰਹਿੰਦੇ ਸਾਰਿਆਂ ਨੂੰ ਇਹ। ਇਹਨਾਂ ਦੀ ਟੈਨਸ਼ਨ ਨਹੀਂ ਲੈਣੀ ਗੀ ਬ్రో। ਇਹ ਲੋਕ ਆ, ਇਹਨਾਂ ਦੇ ਦੰਦੇ ਦੋ ਪਾਸੇ ਨੂੰ ਚੱਲਦੇ ਆ। ਆਪਾਂ ਇਹਨਾਂ ਦੀ ਟੈਨਸ਼ਨ ਲੈਣ ਲੱਗ ਗਏ ਤਾਂ ਬਸ ਫੇਰ ਤਾਂ ਹੋ ਗਿਆ ਕੰਮ। ਨਾਲੇ ਗੱਡੀਆਂ ਚੱਲਦੀਆਂ ਦੇ ਨੁਕਸਾਨ ਹੁੰਦੇ ਆ, ਜੇ ਖੜ੍ਹੀ ਰਹੂਗੀ ਕੀ ਨੁਕਸਾਨ ਹੋਊਗਾ? ਗੱਡੀਆਂ ਚੱਲਦੀਆਂ ਦੇ ਨੁਕਸਾਨ ਹੋਣਗੇ। ਅਤੇ ਆਪਦਾ ਤੁਰੇ ਰਹੋ, ਕੰਮ ਕਰੋ, ਕਿਸੇ ਦੀ ਪਰਵਾਹ ਨਾ ਕਰੋ, ਟੈਨਸ਼ਨ ਨਾ ਲਓ, ਮਸਤ ਰਹੋ, ਰੱਬ ਨੂੰ ਧਿਆਓ, ਸਰਬੱਤ ਦਾ ਭਲਾ ਮੰਗੋ ਅਤੇ ਨਜ਼ਾਰੇ ਲਓ। ਕਿਸੇ ਦਾ ਮਾੜਾ ਨਾ ਸੋਚੋ ਅਤੇ ਮਾੜਾ ਨਾ ਕਰੋ ਅਤੇ ਸਾਰਾ ਕੁਛ ਵਧੀਆ ਹੋ ਜਾਣਾ ਵਾ। ਦੋ ਟਾਈਮ ਦੀ ਰੋਟੀ ਆ, ਮਿਲ ਜਾਣੀ ਆ। ਚੁੰਝ ਲਾ ਕੇ ਜਿਹਨੇ ਭੇਜਿਆ ਵਾ ਉਹਨੂੰ ਫਿਕਰ ਆਪੇ ਸਾਰਾ ਕੁਛ ਮਿਲ ਜਾਣਾ ਵਾ, ਐਵੇਂ ਟੈਨਸ਼ਨ ਨਹੀਂ ਲੈਣੀ।
ਲੋਕਾਂ ਦੀ। ਯਾਰ ਆਪਾਂ ਥੋੜ੍ਹੇ ਮੋਟੇ ਨਾ, ਮੈਂ ਤੁਹਾਨੂੰ ਗੱਲ ਦੱਸਦਾ ਵਾਂ, ਆਪਾਂ ਮਾੜੇ ਮੋਟੇ ਇੱਧਰ ਗਾਣੇ ਵੀ ਕਰ ਲਈਦੇ, ਥੋੜ੍ਹੇ ਜਿਹੇ ਛਾਪ ਲਈਦੇ ਕਾਪੀਆਂ 'ਤੇ। ਪਹਿਲਾਂ ਤੋਂ ਹੀ ਸ਼ੌਂਕ ਆ, ਛੋਟੇ ਹੁੰਦਿਆਂ ਤੋਂ ਹੀ, ਕਾਫੀ ਟਾਈਮ ਦਾ, ਕਿਸੇ ਨੂੰ ਦੱਸਿਆ ਨੀਗਾ, ਪਰ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ। ਥੋੜ੍ਹਾ ਜਿਹਾ ਸ਼ੌਂਕ ਵੀ ਆਪਾਂ ਨੂੰ ਇਹ ਆ, ਮਾੜਾ ਮੋਟਾ ਹੱਥ ਪੈਰ ਚਲਾ ਲਈਦਾ ਆਪਾਂ ਕਾਪੀ 'ਤੇ। ਅਤੇ ਜੇ ਆਪਾਂ ਤੁਹਾਨੂੰ ਸੁਣਾ ਦਈਏ ਅੱਧਾ ਕੁ ਪੈਰਾ, ਜੇ ਵਧੀਆ ਲੱਗਿਆ ਤਾਂ ਦੱਸਿਓ, ਆਪਾਂ ਗਾਣਾ ਪੂਰਾ ਹੀ ਲਿਖਿਆ ਪਿਆ ਵਾ ਇਹਦਾ, ਵਧੀਆ ਲੱਗਿਆ ਤਾਂ ਆਪਾਂ ਪੂਰਾ ਵੀ ਕਰ ਦਾਂਗੇ। ਓਕੇ, ਤੁਹਾਨੂੰ ਸੁਣਾਉਂਦੇ ਹਾਂ, ਠੀਕ ਆ, ਆ ਜਾਓ ਫਿਰ।
ਨਾ ਗੁੱਸਾ ਮੁਖੜੇ ਤੇ, ਨਾ ਆਕੜ ਗੱਲਾਂ 'ਚ, ਓ ਹੱਸਦੀ ਰਹਿੰਦੀ ਆ ਪਾਣੀ ਦੀਆਂ ਛੱਲਾਂ 'ਚ। ਉਹਦਾ ਮੁਖੜਾ ਰੱਬ ਵਰਗਾ, ਕੁਦਰਤ ਦੇ ਨਾਂ ਵਰਗੀ, ਉਹ ਮੈਨੂੰ ਰੱਬ ਨੇ ਮਿਲਾਈ ਆ ਜਮਾਂ ਮੇਰੀ ਮਾਂ ਵਰਗੀ। ਉਹ ਮੈਥੋਂ ਦੂਰ ਨਾ ਹੁੰਦੀ ਓ ਧੜਕਣ ਤੇ ਸਾਹ ਵਰਗੀ। ਉਹ ਮੈਨੂੰ ਰੱਬ ਨੇ ਮਿਲਾਈ ਆ ਜਮਾਂ ਮੇਰੀ ਮਾਂ ਵਰਗੀ, ਉਹ ਮੈਥੋਂ ਦੂਰ ਨਾ ਹੁੰਦੀ ਓ ਧੜਕਣ ਤੇ ਸਾਹ ਵਰਗੀ।
ਮਾੜਾ ਮੋਟਾ ਆਪਾਂ ਪੇਸ਼ਕਾਰੀ ਕਰ ਲਈਦੀ ਆ, ਜੇ ਵਧੀਆ ਲੱਗਿਆ ਤਾਂ ਦੱਸਿਓ, ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ। ਹੋਰ ਵੀ ਮਿੱਤਰੋ, ਕਿਵੇਂ ਲੱਗਿਆ ਫਿਰ ਆਪਣਾ ਗਾਣਾ? ਜੇ ਵਧੀਆ ਲੱਗਿਆ ਤਾਂ ਦੱਸਿਓ, ਆਪਾਂ ਪੂਰਾ ਵੀ ਕਰ ਦਾਂਗੇ, ਪਰ ਮੇਰਾ ਹਜੇ ਬਜਟ ਹੈ ਨਹੀਂ ਇੰਨੇ ਪੂਰਾ ਕਰਨ ਵਾਲਾ। ਅਤੇ ਚੱਲ ਕੋਈ ਨਾ, ਜਿਵੇਂ ਰੱਬ ਚਾਹੂ ਉਵੇਂ ਹੋਊਗਾ, ਦੇਖੀ ਵੇਖੀ ਜਾਊ। ਅਤੇ ਹੋਰ ਦੱਸੋ, ਆਪਣਾ ਅੱਜ ਦਾ ਵਲੋਗ ਤਾਂ ਇੱਦਾਂ ਦਾ ਸੀਗਾ ਬਈ, ਕੀ ਕਰੀਏ ਯਾਰ। ਚਲੋ ਕੋਈ ਨਾ, ਫੇਰ ਵੀ ਕੋਸ਼ਿਸ਼ ਕੀਤੀ ਆ। ਜੇ ਕਿਸੇ ਨੂੰ ਮਾੜੀ ਮੋਟੀ ਮੇਰੇ ਵੱਲੋਂ ਗਲਤ ਗਲਤੀ ਹੋਈ ਤਾਂ ਮੈਨੂੰ ਮਾਫ ਕੀਤਾ ਜਾਵੇ। ਅਸੀਂ ਕੋਈ ਏਡੇ ਗੁਰ ਗਿਆਨੀ ਤਾਂ ਹੈ ਨਹੀਂ ਗੇ ਅਤੇ ਨਾ ਹੀ ਕੋਈ ਬਾਹਲੇ ਸਿਆਣੇ ਆ, ਗਲਤੀਆਂ ਹੁੰਦੀਆਂ ਹੀ ਆ, ਕੋਈ ਪਰਫੈਕਟ ਨਹੀਂ ਹੁੰਦਾ ਬੰਦਾ, ਗਲਤੀਆਂ ਸਭ ਤੋਂ ਹੀ ਹੁੰਦੀਆਂ। ਸਾਨੂੰ ਮਾਫ ਕੀਤਾ ਜਾਵੇ। ਅੱਜ ਦਾ ਵਲੋਗ ਇੰਨਾ ਹੀ ਸੀਗਾ। ਸਤਿ ਸ੍ਰੀ ਅਕਾਲ, ਅੱਗੇ ਮਿਲਦੇ ਹਾਂ। ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਤੰਦਰੁਸਤ ਰਹੋ। ਸਬਸਕ੍ਰਾਈਬ ਕਰ ਲਿਓ YouTube channel. Bye.